ਸੁਖਬੀਰ ਬਾਦਲ ਦੀ ਬੇਟੀ ਉਸ ਦੇ ਚੱਲਦੇ ਵਿਆਹ ਦੇ ਵਿੱਚ ਜਦੋਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਪਹੁੰਚ ਗਿਆ ਤੇ ਹਰਸਿਮਰਤ ਕੌਰ ਬਾਦਲ ਅਤੇ ਭਗਵੰਤ ਮਾਨ ਦੋਨੋਂ ਆਹਮਣੇ ਸਾਹਮਣੇ ਹੋ ਗਏ। ਤੁਸੀਂ ਅਕਸਰ ਹੀ ਲੋਕ ਸਭਾ ਦੇ ਵਿੱਚ ਇਹਨਾਂ ਦੋਨਾਂ ਨੂੰ ਲੜਦੇ ਹੋਏ ਦੇਖਿਆ ਹੋਣਾ, ਪਰ ਇਹਨਾਂ ਨੇ ਤਾਂ ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਵਾਲਾ ਦਿਨ ਹੀ ਇਹਨਾਂ ਨੇ ਲੋਕ ਸਭਾ ਬਣਾ ਦਿੱਤੀ। ਭਗਵੰਤ ਮਾਨ ਜਦੋਂ ਆਪਣੇ ਪਰਿਵਾਰ ਦੇ ਨਾਲ ਉਸ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਤਾਂ ਉਸ ਤੋਂ ਬਾਅਦ ਉੱਥੇ ਕੀ ਹੋਇਆ, ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਅਤੇ ਹੋਰ ਵੱਖ-ਵੱਖ ਅਦਾਰਿਆਂ ਦੇ ਉੱਪਰ ਇਹ ਖਬਰਾਂ ਦੇਖ ਰਹੇ ਹੋਵੋਗੇ ਕਿ ਸੁਖਬੀਰ ਬਾਦਲ ਦੀ ਬੇਟੀ ਉਸ ਦਾ ਵਿਆਹ ਹੈ ਤੇ ਵਿਆਹ ਸਮਾਗਮ ਦੇ ਵਿੱਚ ਰਿਸ਼ਤੇਦਾਰ, ਸਕੇ ਸੰਬੰਧੀ, ਭੈਣ ਭਰਾ ਸਾਰੇ ਪਹੁੰਚੇ ਹੋਏ ਨੇ। ਉਹਨਾਂ ਦੀ ਇਕੱਲੀ ਬੇਟੀ ਜਿਸ ਦਾ ਕਿ ਵਿਆਹ ਰੱਖਿਆ ਹੋਇਆ ਹੈ, ਵਿਆਹ ਹੋਣਾ ਹੈ ਫਰਵਰੀ ਮਹੀਨੇ ਦੀ ਲਾਸਟ ਤਰੀਕ ਨੂੰ, ਪਰ ਹੁਣ ਇੱਕ ਉਹਨਾਂ ਨੇ ਪੂਰੀ ਹੀ ਫੈਮਿਲੀ ਲਈ ਪਾਰਟੀ ਦਾ ਔਰਗਨਾਈਜ਼ ਕੀਤਾ ਹੈ ਤੇ ਉਸ ਪਾਰਟੀ ਦੇ ਵਿੱਚ ਸਾਰੇ ਹੀ ਰਾਜਨੀਤਿਕ ਦਲ, ਸਾਰੇ ਹੀ ਸਿਆਸੀ ਪਾਰਟੀਆਂ ਦੇ ਜੋ ਆਗੂ ਨੇ ਉਹ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਨੇ ਜੋ ਸ਼ੁਰੂਆਤ ਕੀਤੀ ਸੀ, ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਤੋਂ ਕੀਤੀ ਸੀ। ਅਸੀਂ ਭੋਗ ਉਪਰੰਤ ਇਹਨਾਂ ਨੇ ਪਾਰਟੀ ਵੀ ਰੱਖੀ ਸੀ ਤੇ ਜਿਸ ਦੇ ਵਿੱਚ ਸਾਰੇ ਹੀ ਸਿਆਸੀ ਪਾਰਟੀਆਂ ਨੇ ਸ਼ਿਰਕਤ ਕੀਤੀ ਸੀ। ਵਿਆਹ ਜੋ ਹੋਣਾ ਹੈ ਦੁਆਬੇ ਦੇ ਵਪਾਰੀ ਦੇ ਲੜਕੇ ਦੇ ਨਾਲ ਹੋਣਾ ਹੈ। ਜਲੰਧਰ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਫੈਕਟਰੀ ਹੈ, ਕਾਫੀ ਹੋਟਲ ਵੀ ਉਹਨਾਂ ਦੇ ਅਤੇ ਵਿਦੇਸ਼ਾਂ ਦੇ ਵਿੱਚ ਵੀ ਚੰਗੇ ਕਾਰੋਬਾਰ ਨੇ ਉਹਨਾਂ ਦੇ। ਤੇ ਉਸ ਲੜਕੇ ਦਾ ਨਾਮ ਹਜੇ ਤੱਕ ਇਹਨਾਂ ਨੇ ਗੁਪਤ ਰੱਖਿਆ ਹੈ ਕਿਉਂਕਿ ਹਜੇ ਤੱਕ ਨਾਮ ਜਨਤਕ ਇਹਨਾਂ ਨੇ ਨਹੀਂ ਕੀਤਾ ਹੋਇਆ। ਪਰ ਦੱਸ ਦਈਏ, ਉੱਥੇ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਸ ਵਿਆਹ ਸਮਾਗਮ ਦੇ ਵਿੱਚ ਪਹੁੰਚਿਆ ਤੇ ਵਿਆਹ ਸਮਾਗਮ ਦੇ ਵਿੱਚ ਪਹੁੰਚਣ ਦੇ ਉਪਰੰਤ ਹਰਸਿਮਰਤ ਕੌਰ ਬਾਦਲ ਦੇ ਨਾਲ ਉਸ ਦੀ ਕੋਈ ਤੂ ਤੂ ਮੈਂ ਮੈਂ ਹੋ ਗਈ। ਤਾਂ ਦੱਸ ਦਈਏ ਕਿ ਜਦੋਂ ਕੋਈ ਵਿਆਹ ਸਮਾਗਮ ਤੇ ਪਹੁੰਚੇਗਾ ਉਦੋਂ ਤੂ ਤੂ ਮੈਂ ਮੈਂ ਥੋੜ੍ਹੀ ਕਰੇਗਾ। ਉਹਨਾਂ ਦੀ ਰਾਜਨੀਤਿਕ ਲੜਾਈ ਹੈ ਜੋ ਸਟੇਜਾਂ ਤੇ ਹੁੰਦੀ ਹੈ, ਲੋਕ ਸਭਾ ਵਿਧਾਨ ਸਭਾ 'ਚ ਹੁੰਦੀ ਹੈ, ਪਰ ਵਿਆਹ ਸਮਾਗਮ ਤੇ ਤਾਂ ਅਗਲਾ ਇੱਕ ਰਿਸ਼ਤੇਦਾਰ ਦੇ ਵਾਂਗੂ ਹੀ ਉੱਥੇ ਸ਼ਿਰਕਤ ਕਰੇਗਾ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।